ਜੇਕਰ ਪਸ਼ੂਆਂ ਨੂੰ ਗੋਹੇ ਦਾ ਬੰਨ ਪੈ ਜੇ ਤਾਂ ਵਰਤੋ ਇਹ ਦੇਸੀ ਨੁਕਤਾ। ਕਿਸਾਨ ਦੋਸਤੋ, ਕਈ ਵਾਰ ਕੀ ਹੁੰਦਾ ਹੈ, ਆਪਣੇ ਪਸ਼ੂ ਨੂੰ ਮੱਝ ਜਾਂ ਚਾਹੇ ਗਾਂ ਗੀ ਗੋਹੇ ਦਾ ਬੰਨ ਪੈ ਜਾਂਦਾ ਤੇ ਆਪਾਂ ਬਹੁਤ ਭਰਾਵਾਂ ਤੋਂ, ਡਾਕਟਰਾਂ ਤੋਂ ਲਿਆ ਕੇ ਦਵਾਈਆਂ, ਟੀਕੇ ਲਵਾਉਣੇ ਆ ਜਾਂ ਮੈਡੀਕਲ ਤੋਂ ਹੋਰ ਚੀਜ਼ਾਂ ਲਿਆ ਲਿਆ ਦਿੰਨੇ ਆ। ਆਪਣੇ ਪਸ਼ੂ ਦਾ ਜਿਹੜਾ ਗੋਹੇ ਦਾ ਬੰਨ ਆ ਕਈ ਵਾਰ ਨਹੀਂ ਖੁੱਲਦਾ ਹੈਗਾ, ਪਸ਼ੂ ਵੀ ਨੁਕਸਾਨਿਆ ਜਾਂਦੇ ਆ। ਜਿਹੜੀ ਇਹ ਚੀਜ਼ ਆ ਦੇਸੀ, ਇਹ ਇੱਕ ਖੁਰਾਕ ਦੇਣ ਦੇ ਨਾਲ ਤੁਹਾਡੇ ਪਸ਼ੂ ਦਾ ਗੋਹੇ ਦਾ ਬੰਨ ਖੁੱਲ ਜੂਗਾ। ਕੀ ਕੀ ਚੀਜ਼ਾਂ ਲੈਣੀਆਂ ਤੁਹਾਨੂੰ ਦੱਸਦੇ ਆ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਜਿਹੜੀਆਂ ਇਹ ਚੀਜ਼ਾਂ ਹੁੰਦੀਆਂ ਦੇਸੀ, ਇਹ ਕੰਮ ਜ਼ਰੂਰ ਕਰਦੀਆਂ ਕੰਮ, ਪਰ ਐ ਆ ਜਦੋਂ ਵੀ ਖੁਰਾਕ ਦੇਤੀ ਸਹੀ ਤਰ੍ਹਾਂ ਵਰਤਣ ਦੇ ਸਿਰ ਤੇ ਵੀ ਹੁੰਦਾ। ਕਈ ਬਹੁਤ ਭਰਾ ਕੀ ਕਰਦੇ ਆ, ਰਿਜ਼ਲਟ ਬਹੁਤ ਵਧੀਆ ਲੈ ਲੈਂਦੇ ਆ, ਉਸੇ ਖੁਰਾਕ ਦੇ ਨਾਲ ਕਈ ਵਾਰ ਕਿਸੇ ਨੂੰ ਪੰਜਾਹ ਪਰਸੈਂਟ ਰਿਜ਼ਲਟ ਮਿਲਦਾ, ਕਿਸੇ ਨੂੰ ਸੱਠ ਪਰਸੈਂਟ ਮਿਲਦਾ। ਵਰਤਣ ਦੇ ਸਿਰ ਤੇ ਹੁੰਦਾ। ਜਿਵੇਂ ਆਪਾਂ ਤੁਹਾਨੂੰ ਦੱਸਦੇ ਹਾਂ, ਜੇ ਤੁਸੀਂ ਉਸੇ ਤਰ੍ਹਾਂ ਹੀ ਵਰਤਦੇ ਹੋ ਤਾਂ ਸਾਨੂੰ ਸੌ ਪਰਸੈਂਟ ਹੀ ਰਿਜ਼ਲਟ ਮਿਲੂਗਾ। ਕੀ ਕੀ ਚੀਜ਼ਾਂ ਲੈਣੀਆਂ ਤੁਸੀਂ? ਦੋ ਹੀ ਚੀਜ਼ਾਂ ਲੈਣੀਆਂ, ਕੋਈ ਬਾਹਲੀਆਂ ਚੀਜ਼ਾਂ ਨਹੀਂ ਇਹਦੇ ਵਿੱਚ। ਇੱਕ ਤਾਂ ਲੈ ਲੈਣਾ ਆਪਾਂ ਜਾਮਣ ਦਾ ਸਿਰਕਾ। ਤੁਸੀਂ ਇਹ ਬੰਸਾਰੀ ਦੀ ਦੁਕਾਨ ਤੋਂ ਮਿਲੂਗਾ, ਬੋਤਲ ਦੇ ਵਿੱਚ ਹੁੰਦਾ, ਇੱਕ ਲੀਟਰ ਲਿਆਉਣਾ ਤੁਸੀਂ। ਇਹ ਸੱਠ ਤੋਂ ਸੱਤਰ ਰੁਪਈਆਂ ਦੀ ਬੋਤਲ ਆ ਜੂਗੀ ਲਗਭਗ, ਥੋੜਾ ਬਹੁਤਾ ਇੱਧਰ ਉੱਧਰ ਹੋ ਸਕਦਾ ਦਸ ਵੀਹ ਰੁਪਈਆਂ ਦਾ। ਤੇ ਸੱਠ ਤੋਂ ਸੱਤਰ ਰੁਪਏ ਇਹ ਇੱਕ ਲੀਟਰ ਜਿਹੜਾ ਤੁਸੀਂ ਜਾਮਣ ਦਾ ਸਿਰਕਾ ਲੈ ਲੈਣਾ ਤੇ ਨਾਲ ਲੈ ਲੈਣਾ ਇਹਦੇ ਕਾਲਾ ਲੂਣ ਪੰਜਾਹ ਗ੍ਰਾਮ। ਇਹ ਦੋ ਚੀਜ਼ਾਂ ਲੈਣੀਆਂ ਤੁਸੀਂ। ਜਿਹੜਾ ਲੂਣ ਆ ਉਹਨੂੰ ਚੰਗੀ ਤਰ੍ਹਾਂ ਪੀਸ ਲੈਣਾ, ਪੀਸਣ ਤੋਂ ਬਾਅਦ ਦੇ ਵਿੱਚ ਸਿਰਕੇ ਦੇ ਵਿੱਚ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਪਸ਼ੂ ਨੂੰ ਨਾਲ ਦੇ ਨਾਲ ਦੇਣਾਗਾ। ਉਦੋਂ ਧਿਆਨ ਦੇਣਾਗਾ ਪਸ਼ੂ ਦੇ ਸਾਹ ਵਾਲੇ ਨਾਲੀ 'ਚ ਨਹੀਂ ਜਾਣਾ ਚਾਹੀਦਾ, ਪਸ਼ੂ ਨੂੰ ਹੱਥ ਨਹੀਂ ਆਉਣਾ ਚਾਹੀਦਾ, ਉਸ ਤਰ੍ਹਾਂ ਤੁਸੀਂ ਦੇਣਾਗਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਨਾਲ ਦੇ ਨਾਲ ਥੋੜ੍ਹੀ ਥੋੜ੍ਹੀ ਚੱਕਣੀ ਆ, ਨਾਲ ਪਸ਼ੂ ਦੀ ਜੀਭ ਨਹੀਂ ਨੱਪਣੀ ਹੈਗੀ। ਉਹ ਸਾਰੇ ਭਰਾਵਾਂ ਨੂੰ ਆਪਣੇ ਪਤਾ ਹੀ ਆ ਜਦੋਂ ਆਪਾਂ ਦਵਾਈ ਦਿੰਦੇ ਆ ਪਸ਼ੂ ਨੂੰ ਵੀ ਕਿਵੇਂ ਦੇਣੀ ਆ। ਮੇਰੇ ਨਾਲੋਂ ਤਾਂ ਤੁਸੀਂ ਸਾਰੇ ਭਰਾ ਸਿਆਣੇ ਹੋਈ ਆ ਤੇ ਤੁਸੀਂ ਆਪਦੇ ਹਿਸਾਬ ਨਾਲ ਇਹ ਦਵਾਈ ਦੇਣੀ ਆ। ਤੇ ਜਦੋਂ ਵੀ ਇਹ ਦਵਾਈ ਦੇਤੀ ਤੁਸੀਂ, ਉਦੋਂ ਪਸ਼ੂ ਨੂੰ ਤੁਸੀਂ ਖੋਲ ਕੇ ਦੋ ਚਾਰ ਗੇੜੇ ਲਵਾਉਣੇ ਆ। ਗੇੜੇ ਲਵਾਉਣ ਦੇ ਨਾਲ ਤੁਹਾਡੇ ਪਸ਼ੂ ਦੇ ਅੱਧੇ ਘੰਟੇ ਦੇ ਵਿੱਚ ਵਿੱਚ ਜਿਹੜਾ ਬੰਨ ਆ ਉਹ ਖੁੱਲ ਜੂਗਾ। ਪਹਿਲੀ ਵਾਰ ਉਹ ਪੂਰੀ ਮੋਕ ਮਾਰੂਗੀ, ਤੁਸੀਂ ਡਰਨਾ ਨਹੀਂ, ਘਬਰਾਉਣਾ ਨਹੀਂ ਹੈਗਾ। ਤੇ ਇਹ ਕੀ ਆ, ਮੁੜ ਕੇ ਹੌਲੀ ਹੌਲੀ ਪਸ਼ੂ ਆ ਜਿਹੜਾ ਫੇਰ ਉਸੇ ਤਰ੍ਹਾਂ ਹੀ ਗੋਹਾ ਕਰਨ ਲੱਗ ਜੂਗਾ। ਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।